ਹਾਂਜੀ, ਦੱਸੋ। ਹਾਏ, Raffa ਨੂੰ ਬਹੁਤ ਭੁੱਖੀ ਲੱਗੀ ਅੱਜ, ਹਨਾ? ਬਾਹਲੀਆਂ ਘੁੰਮੀਆਂ। ਦੇਖੋ ਬਈ, ਹੁਣੇ ਮੰਗਦੀ ਆਪਦਾ ਖਾਣਾ। ਮੈਂ ਖਾਣਾ ਇਹਦਾ ਪਾ ਕੇ ਰੱਖ ਦਿੱਤਾ ਤੇ ਹੁਣ ਇਹਨੂੰ ਇੰਨੀ ਜਲਦੀ ਭੁੱਖ ਵਿਚਾਰੀ ਨੂੰ ਜਿਹਨੂੰ ਵੱਧ ਲੱਗੀ ਹੋਈ ਆ, ਕਿਉਂਕਿ ਘੁੰਮੀ ਫਿਰੀ ਜ਼ਿਆਦਾ ਵਾ, ਹਨਾ? ਬਹੁਤ ਘੁੰਮ ਲਈ। ਹਾਏ, ਖਾਣਾ ਖਾਣਾ ਸੀਗਾ। ਇਹ ਆਪਾਂ ਕਹਿ ਦਿੰਦੇ ਹਾਂ ਜਾਨਵਰ ਆ, ਪਰ ਜਾਨਵਰ ਤਾਂ ਬੰਦਿਆਂ ਨਾਲੋਂ ਵੱਧ ਸਮਝਦਾਰ ਨੇ। ਇੰਨਾ ਇਹ ਸਮਝਾਉਂਦੀ ਆ ਨਾ ਗੱਲ ਨੂੰ। ਜਦੋਂ ਇਹਨੇ ਪਾਣੀ ਪੀਣਾ ਹੁੰਦਾ, ਜਿੱਦਾਂ ਹੁਣ ਪਹਿਲਾਂ ਤਾਂ ਅਸੀਂ ਹਮੇਸ਼ਾ ਹੀ ਇਹਦਾ ਪਾਣੀ ਇੱਦਾਂ ਹੀ ਪਾ ਕੇ ਰੱਖਦੇ ਹੁੰਦੇ ਸੀ, ਜਦੋਂ ਦਿਲ ਕਰਦਾ ਪੀ ਲੈਂਦਾ। ਹੁਣ ਇਹ ਨਾ ਰੋਬਿਨ ਪਾਣੀ ਨਹੀਂ ਛੱਡਦਾ ਇਹਦਾ, ਉਹ ਡੋਲ ਦਿੰਦਾ ਜਦ ਹੀ ਆ ਕੇ ਵਿੱਚ ਆਪ ਹੱਥ ਲੱਗ ਜਾਂਦਾ ਵਾ ਮਾਰਨਾ ਕੇ, ਤੇ ਫਿਰ ਜਦੋਂ ਮੰਗਦੀ ਫਿਰ ਹੀ ਮੈਂ ਪਾਉਂਦੀ ਹਾਂ। ਰਾਤ ਨੂੰ ਇਹਦੇ ਅੱਗੇ ਰੱਖਦੇ ਹਾਂ ਅਤੇ ਦਿਨ ਵਿੱਚ ਫਿਰ ਇੱਦਾਂ ਹੀ ਜਦੋਂ ਇਹ ਮੰਗਦੀ ਆ, ਜਾਂ ਤਾਂ ਲੁਕੋ ਕੇ ਰੱਖਣਾ ਪੈਂਦਾ ਜਾਂ ਫਿਰ ਜਦੋਂ ਇਹ ਮੰਗਦੀ ਆ ਅਤੇ ਆ ਕੇ ਨਾ ਟੈਪ ਕੋਲ ਆ ਕੇ ਆਪਦਾ ਡੱਬਾ ਦੇਖਦੀ ਆ ਕਿ ਖਾਲੀ ਆ, ਫਿਰ ਟੈਪ ਕੋਲ ਖੜ੍ਹ ਕੇ ਦੱਸਦੀ ਆ ਕਿ ਮੈਨੂੰ ਪਾਣੀ ਪਾਓ। Raffa, ਤੂੰ ਹੀ ਖਾਣਾ ਪੁੱਤ, ਮੈਂ ਨਹੀਂ ਖਾਂਦੀ ਹੈਗੀ, ਆਰਾਮ ਨਾਲ। ਹੁਣ ਇੰਨੀ ਕੁ ਜਲਦੀ ਆ ਕਿ ਬਸ ਜਲਦੀ ਤੋਂ ਜਲਦੀ ਅੰਦਰ ਚਲਿਆ ਜਾਵੇ ਖਾਣਾ ਮੇਰਾ, ਕਿਤੇ ਰਹਿ ਨਾ ਜਾਵੇ ਵਿੱਚ। ਆਰਾਮ ਨਾਲ ਪੁੱਤ, ਤੂੰ ਹੀ ਖਾਣਾ, ਆਰਾਮ ਨਾਲ ਖਾਓ। ਇਸ ਤੋਂ ਬਾਅਦ ਨਾ ਫਿਰ ਇਹ ਖਾਣਾ ਖਾ ਕੇ ਹੁਣ ਡੇਲੀ ਇੱਦਾਂ ਕਰਦੀ ਆ, ਜਿੱਦਾਂ ਆਪਾਂ ਕਰਦੇ ਹਾਂ ਨਾ, ਖਾਣਾ ਖਾ ਕੇ ਆਪਾਂ ਨੂੰ ਮਿੱਠੇ ਦੀ ਕਰੇਵਿੰਗ ਹੁੰਦੀ ਹੈ, ਅਤੇ ਫਿਰ ਇਹ ਫਰਿੱਜ ਦੇ ਅੱਗੇ ਹੋ ਕੇ ਖੜ੍ਹ ਜਾਂਦੀ ਆ। ਅਤੇ ਫਰਿੱਜ ਜਦ ਜਦੋਂ ਤੱਕ ਮੈਂ ਫਰਿੱਜ 'ਚੋਂ ਇਹਨੂੰ ਕੱਢ ਕੇ ਬ੍ਰੈਡ ਕੇਕ ਨਹੀਂ ਨਾ ਪਾਉਂਦੀ ਹੈਗੀ, ਉਦੋਂ ਤੱਕ ਇਹਨੇ ਇੱਦਾਂ ਹੀ ਖੜ੍ਹੀ ਰਹਿਣਾ ਵੀ ਮੈਨੂੰ ਪਾਓ। ਫਿਰ ਬੋਲਦੀ ਆ, ਚੂੰ ਚੂੰ ਕਰਦੀ ਆ ਵੀ ਫਰਿੱਜ 'ਚੋਂ ਕੱਢ ਕੇ ਨਾ ਮੈਨੂੰ ਖਾਣਾ ਦੇਵੋ। ਬਾਹਲੀ ਸਮਝਦਾਰ ਆ ਬਈ, ਬਾਹਲੀ ਜ਼ਿਆਦਾ। ਲੈ ਆਹ ਝਟਪਟ ਹੀ ਖਤਮ ਕਰ ਦਿੱਤਾ ਇੰਨੀ ਜਲਦੀ। ਹੁਣ ਇਸ ਤੋਂ ਬਾਅਦ ਇਹਨੇ ਕਹਿਣਾ ਮੈਨੂੰ ਬ੍ਰੈਡ ਕੇਕ ਦਿਓ। ਹੁਣ ਨਮਕੀਨ ਤੋਂ ਬਾਅਦ ਫਿਰ ਮਿੱਠਾ ਖਾਣਾ, ਫਿਰ ਜਾ ਕੇ ਪਾਣੀ ਪੀ ਕੇ ਫਿਰ ਇਹਨੇ ਸੌਣਾ, ਫਿਰ ਨਹੀਂ ਖੜ੍ਹਦੀ ਹੈਗੀ। ਬਸ ਫਿਰ ਤਾਂ ਚੜ੍ਹ ਜਾਣੀ ਹੈ ਘੂਕੀ ਖਾਤੇ ਦੀ। ਤਿਆਰ ਆ ਇਹਦਾ ਬ੍ਰੈਡ ਕੇਕ। ਉਹ ਦੇਖਦੀ ਆ ਕਿ ਕਦੋਂ ਮੈਨੂੰ ਮਿਲਣਾ ਵਾ, ਕਦੋਂ ਮੈਂ। ਉਹ ਪੂਛ ਦੇਖੋ ਕਿੰਨੀ ਤੇਜ਼ ਚੱਲਦੀ ਆ, ਕਦੋਂ ਮਿਲੂਗਾ ਅਤੇ ਕਦੋਂ ਮੈਂ ਖਾ ਕੇ ਫ੍ਰੀ ਹੋਵਾਂ, ਫਿਰ ਜਾ ਕੇ ਪਾਣੀ ਪੀਣਾ, ਹੈ ਨਾ? ਰੁਕ ਜਾ, ਦਿੰਦੀ ਹਾਂ, ਛੋਟੇ ਛੋਟੇ ਪੀਸ ਕਰਕੇ ਦਊਂਗੀ, ਇੱਦਾਂ ਨਹੀਂ। ਲੈ ਫੜ, ਥੱਲੇ ਕਿਉਂ ਸੁੱਟਦੀ ਆ? ਬਾਨੋ ਦੱਸਿਆ ਵੀ ਕਰ ਕਿੱਦਾਂ ਦਾ ਲੱਗ ਰਿਹਾ, ਫੜ ਫੜ ਖਾਈ ਜਾਂਦੀ ਆ। ਓਏ ਹੋਏ, ਸੌਰੀ ਸੌਰੀ। ਜਲਦੀ ਰੋਬਿਨ ਨੇ ਆ ਜਾਣਾ, ਘਸਮਾਨ ਪੈ ਜਾਣਾ ਰੋਬਿਨ ਤੇ ਆਏ ਤੇ। ਜਲਦੀ ਖਾ। ਨਾਮ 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 ਕੇ ਬੋਨੋ। ਲੋ ਭੈਣ ਜੀ।
ਚਲੋ ਜੀ, ਹੁਣ ਤੁਸੀਂ ਨਾ ਪਾਣੀ ਪੀਵੋ ਤੇ ਆਪਦੀ ਸੌਣ ਦੀ ਤਿਆਰੀ ਕਰੋ, ਠੀਕ ਆ? ਇੱਕ ਬਹੁਤ ਆ, ਇਸ ਤੋਂ ਵੱਧ ਨਹੀਂ ਖਾਣਾ ਮਿੱਠਾ। ਡੋਗੀ ਮਿੱਠਾ ਜ਼ਿਆਦਾ ਨਹੀਂ ਖਾਂਦੇ ਹੁੰਦੇ, ਸਮਝ ਗਈ? ਪੋਟੀਆਂ ਕਰੇਂਗੀ ਫਿਰ। ਹਾਂ, ਇੰਨਾ ਹੀ ਖਾਣਾ। ਹੁਣ ਆਪਣਾ ਪਾਣੀ ਪੀਓ ਤੇ ਰੈਸਟ। ਘੁੰਮੀ ਕਰਨ ਜਾਣਾ ਤੇ ਇੱਕ ਵਾਰ ਜਾਇਆ, ਆਰਾਮ ਨਾਲ ਫਿਰ ਰੈਸਟ ਕਰੋ। ਅੱਜ ਕੱਲ੍ਹ ਦੇ ਬੱਚੇ ਇੰਨੇ ਸਮਝਦਾਰ ਨਹੀਂ ਹੈਗੇ ਜਿੰਨੇ ਆਪਣੇ ਡੋਗੀ ਸੱਚੀ ਵਫਾਦਾਰ ਹੁੰਦੇ ਆ, ਹੈ ਨਾ? ਪਿਆਰ ਵੀ ਬੜਾ ਲੈਂਦੇ ਆ ਬੱਚਿਆਂ ਦੀ ਤਰ੍ਹਾਂ। ਚਲੋ ਜੀ, ਹੁਣ ਇਹਨੇ ਪਾਣੀ ਪੀ ਕੇ ਹੁਣ ਇਹਨੂੰ ਘੁੱਕੀ ਚੜ੍ਹ ਜਾਣੀ ਖਾਣੇ ਦੀ, ਬਸ ਫਿਰ ਹੁਣ ਸੌਣਾ ਹੀ ਆ ਸਿੱਧਾ ਜਾ ਕੇ ਇਹਨੇ। ਚਲੋ ਬਾਸਤਾ, ਬਾਏ ਬਾਏ, ਆ ਜਾਓ ਕਿਰਨ, ਸੋਮੋ। ਚਲੋ ਬਹੁਤ ਟਾਈਮ ਹੋ ਗਿਆ, ਆ ਜਾ। ਹੁਣ ਇੱਥੇ ਨਹੀਂ ਪੁੱਛਾਂ ਹਲਾਈ ਜਾਣੀ, ਆ ਜਾਓ ਸੋਮੋ ਆ ਕੇ।